ਕੀ ਤੁਹਾਨੂੰ ਵੀ ਇਟਾਲੀਅਨ ਬੋਲਣ ਤੋਂ ਪਹਿਲਾਂ ਸੋਚਣਾ ਪੈਂਦਾ ਆ? ਪਹਿਲਾਂ ਸਾਨੂੰ ਪਤਾ ਹੁੰਦਾ ਆ ਵੀ ਅਸੀਂ ਇਟਾਲੀਅਨ ਲੋਕਾਂ ਨਾਲ ਵੀ ਇੱਦਾਂ ਅਸੀਂ ਗੱਲ ਕਰਨੀ ਆ, ਪਰ ਜਦੋਂ ਅਸੀਂ ਇਟਾਲੀਅਨ ਲੋਕਾਂ ਦੇ ਨਾਲ ਗੱਲ ਕਰਨੀ ਸ਼ੁਰੂ ਕਰਦੇ ਹਾਂ ਤੇ ਦਿਮਾਗ ਦੇ ਵਿੱਚੋਂ ਸਾਰੀਆਂ ਲਾਈਨਾਂ ਸਕਿਪ ਹੋ ਜਾਂਦੀਆਂ। ਇਹ ਇਕੱਲੀ ਤੁਹਾਡੀ ਪ੍ਰੋਬਲਮ ਨਹੀਂ ਆ, ਤੁਹਾਡੇ ਵਿੱਚੋਂ 10 ਦੇ ਵਿੱਚੋਂ 8% ਦੀ ਇਹੀ ਪ੍ਰੋਬਲਮ ਆ। ਇਟਾਲੀਅਨ ਬੋਲਣ ਤੋਂ ਪਹਿਲਾਂ ਸਾਨੂੰ ਸੋਚਣਾ ਪੈਂਦਾ ਵੀ ਇੱਥੇ ਸੈਂਟੈਂਸ ਦੇ ਵਿੱਚ ਕੀ ਲੱਗਣਾ ਹੈ, ਹਨਾ? ਜਾਂ ਫਿਰ ਪਤਾ ਹੁੰਦਾ ਆ, ਗੱਲ ਕਰਦੇ ਸਮੇਂ ਸਾਡੇ ਦਿਮਾਗ 'ਚ ਉਹ ਵਰਡ ਹੀ ਨਹੀਂ ਆਉਂਦੇ, ਭੁੱਲ ਜਾਂਦੇ ਸ਼ਬਦ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਸਾਰੇ ਸੈਂਟੈਂਸ, ਜਿਹੜੇ ਇੰਪੋਰਟੈਂਟ ਸੈਂਟੈਂਸ ਜਦੋਂ ਆਪਾਂ ਇਟਾਲੀਅਨ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਦੋਂ ਜਦੋਂ ਆਪਾਂ ਬੋਲਦੇ ਹਾਂ ਇਟਾਲੀਅਨ, ਉਹ ਮੈਂ ਤੁਹਾਡੇ ਨਾਲ ਸੈਂਟੈਂਸ ਬਣਾਉਂਗੀ, ਦੱਸੂਗੀ ਵੀ ਕਿੱਦਾਂ ਤੁਸੀਂ ਸੈਂਟੈਂਸਸ ਬਣਾਉਣੇ ਆ। ਸੋ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੇਰੇ YouTube channel ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਆ, ਪਲੀਜ਼ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਜੁਆਇਨ ਕਰ ਲਓ, ਚੈਨਲ ਦੀ ਮੈਂਬਰਸ਼ਿਪ ਲੈ ਲਓ ਪਲੀਜ਼। ਮੈਂ ਤੁਹਾਨੂੰ ਫ੍ਰੀ ਦੇ ਵਿੱਚ ਇਟਾਲੀਅਨ ਸਿਖਾਉਂਦੀ ਹਾਂ। ਐਟਲੀਸਟ ਜਿੱਥੇ ਤੁਸੀਂ ਪੇ ਕਰਕੇ ਇਟਾਲੀਅਨ ਸਿੱਖਦੇ ਆ, ਸੋ ਉੱਥੇ ਵੀ ਤਾਂ ਤੁਸੀਂ ਪੇ ਕਰਦੇ ਆ ਨਾ, ਤੁਸੀਂ ਮੈਨੂੰ ਵੀ ਸਪੋਰਟ ਕਰੋ ਗਾਇਸ। ਚਾਹੇ ਮੈਂ ਤੁਹਾਨੂੰ ਫ੍ਰੀ ਸਿਖਾਉਂਦੀ ਹਾਂ, ਜਿੰਨਾ ਤੁਸੀਂ ਕਰ ਸਕਦੇ ਚੈਨਲ ਨੂੰ ਸਪੋਰਟ ਕਰੋ, ਚੈਨਲ ਦੀ ਮੈਂਬਰਸ਼ਿਪ ਨੂੰ ਜੁਆਇਨ ਕਰੋ। ਸੋ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਗਾਇਸ। ਦੇਖੋ, ਜੇ ਤੁਸੀਂ ਹਿੰਦੀ ਤੋਂ ਇਟਾਲੀਅਨ ਸਿੱਖਣੀ ਹੈ ਜਾਂ ਫਿਰ ਤੁਸੀਂ ਬੇਸਿਕ ਤੋਂ ਸਿੱਖਣੀ ਆ, ਤਾਂ ਮੈਂ ਨਵਾਂ ਚੈਨਲ ਸ਼ੁਰੂ ਕੀਤਾ ਹਿੰਦੀ to italian, ਤੇ ਉਹਦਾ ਜਿਹੜਾ ਲਿੰਕ ਆ ਮੈਂ ਕਮੈਂਟ ਵਿੱਚ ਪਿਨ ਕੀਤਾ, ਸੋ ਉਹਨੂੰ ਜਾ ਕੇ ਜ਼ਰੂਰ ਫੋਲੋ ਕਰੋ। ਆਓ ਫਿਰ ਹੁਣ ਦੇਖੋ, ਆ ਸੈਂਟੈਂਸਸ ਵਾਲਾ ਆਪਾਂ ਬਾਅਦ ਜਾਂਦੇ, ਪਹਿਲਾਂ ਆਹ ਦੇਖੋ, ਇੱਥੇ ਨਿਗਾਹ ਮਾਰੋ। Io, tu, lui, lei, noi, voi, loro। ਇੱਥੇ ਸਾਰਿਆਂ ਨੂੰ ਪਤਾ ਇਹਦਾ ਮਤਲਬ ਕੀ ਆ। ਹੁਣ ਦੇਖੋ, ਜਿੱਥੇ ਆਪਾਂ ਮੈਂ ਦੀ ਗੱਲ ਕਰਾਂਗੇ ਉੱਥੇ ਆਪਾਂ ਸਬਜੈਕਟ ਲਾਵਾਂਗੇ, ਆਬਜੈਕਟ ਲਾਵਾਂਗੇ, ਠੀਕ ਹੈ ਜੀ। ਹੁਣ ਦੇਖੋ, io, tu, lui, lei, noi, voi, loro ਦਾ ਮੈਂ ਤੁਹਾਨੂੰ ਹਮੇਸ਼ਾ ਸੈਂਟੈਂਸ ਬਣਾਉਣੇ ਸਿਖਾਏ ਆ। ਇਹ ਮੈਂ ਤੁਹਾਨੂੰ ਸਿਰਫ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸਿਆ ਆ ਵੀ ਇਹਦੇ ਨਾਲ ਆਪਾਂ ਸੈਂਟੈਂਸ ਬਣਾਵਾਂਗੇ। ਦੇਖੋ, io sto, ਜਦੋਂ ਕੋਈ ਵੀ ਚੀਜ਼ ਤੁਸੀਂ ਕਰ ਰਹੇ ਹੋਵੋਗੇ ਨਾ, ਆਪਾਂ ਉਹਦੇ ਨਾਲ ਸੈਂਟੈਂਸ ਬਣਾਉਣੇ ਆ। ਜਿੱਥੇ sto helping verb ਆ, ਸਾਰੀਆਂ sto, stai, sta, stiamo, state, stanno, ਇਹ ਸਾਰੀਆਂ ਹੈਲਪਿੰਗ ਵਰਬ ਆ। ਇਹ ਉੱਥੇ ਲੱਗਦੀਆਂ ਜਦੋਂ ਕੋਈ ਵੀ ਚੀਜ਼ ਤੁਸੀਂ ਕਰ ਰਹੇ ਹੋਵੋਗੇ, ਮਤਲਬ ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ, ਠੀਕ ਹੈ। ਹੁਣ io ਦੇ ਨਾਲ ਕੀ ਲੱਗਣਾ? Sto। ਤੂੰ ਦੇ ਨਾਲ ਕੀ ਲੱਗਣਾ? Stai। ਮਤਲਬ lui, lei sta, noi stiamo, voi state, loro stanno। ਹੁਣ ਦੇਖੋ, io sto ਦਾ ਮਤਲਬ ਹੁੰਦਾ ਮੈਂ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ। Tu stai ਮਤਲਬ ਤੂੰ ਕਰ ਰਹੀ ਆ ਜਾਂ ਤੂੰ ਕਰ ਰਿਹਾ ਹੈ। Lui sta ਉਹ ਕਰ ਰਿਹਾ ਹੈ, ਕੋਈ ਮੁੰਡਾ। Lei sta ਇਹ ਕਰ ਰਹੀ ਹੈ, ਕੋਈ ਫੀਮੇਲ। Noi stiamo ਅਸੀਂ ਕਰ ਰਹੇ ਹਾਂ। Voi state ਤੁਸੀਂ ਕਰ ਰਹੇ ਹੋ। Loro stanno ਉਹ ਸਾਰੇ ਕਰ ਰਹੇ ਨੇ। ਹੁਣ ਦੇਖੋ, ਪਹਿਲਾਂ ਆਪਾਂ ਸੈਂਟੈਂਸ ਵੱਲ ਨਿਗਾਹ ਮਾਰਦੇ ਹਾਂ। ਦੇਖੋ, ਪਹਿਲਾਂ ਕੀ ਆ? ਰਾਮ ਕੰਮ ਕਰ ਰਿਹਾ ਹੈ। ਰਾਮ ਕੀ ਆ? ਕੰਮ ਕਰ ਰਿਹਾ। ਹੁਣ ਇਹਦੇ ਵਿੱਚ ਸਬਜੈਕਟ ਕੀ ਆ ਸਾਡਾ? ਰਾਮ ਆ। ਰਾਮ ਕੀ ਹੈ ਇਹਦੇ ਵਿੱਚ?
ਮੁੰਡਾ ਆ। ਹੁਣ ਮੁੰਡਾ, ਰਾਮ ਦਾ ਨਾਮ ਇੱਥੇ ਰਾਮ ਲਿਖ ਦਾਂਗੇ, ਠੀਕ ਹੈ। ਰਾਮ ਦੀ ਜਗ੍ਹਾ ਤੇ ਰਾਮ ਨਾਮ ਲਿਖਤਾ। ਹੁਣ ਰਾਮ ਕੀ ਆ? ਇੱਕ ਮੁੰਡਾ ਆ। ਹੁਣ ਮੁੰਡੇ ਦੇ ਨਾਲ ਦੇਖੋ, ਮੁੰਡੇ ਦੀ ਗੱਲ ਹੋ ਰਹੀ ਆ, ਮੁੰਡਾ ਕੀ ਕਰ ਰਿਹਾ? ਕੰਮ ਕਰ ਰਿਹਾ। ਹੁਣ ਮੁੰਡੇ ਦੇ ਨਾਲ ਇੱਥੇ ਲਾਣਾ ਕੀ ਆ? ਹੁਣ ਉਹਦੇ ਤੇ ਨਿਗਾਹ ਕਰੋ, ਦੱਸੋ ਮੁੰਡੇ ਦੇ ਨਾਲ sto ਲਾਵਾਂਗੇ, stai ਲਾਵਾਂਗੇ, sta, stiamo, state, stanno? ਤੁਸੀਂ ਆਪ ਪਹਿਲਾਂ ਤੇ ਨਿਗਾਹ ਮਾਰੋ, ਫਿਰ ਤੁਸੀਂ ਇਹਨੂੰ ਦੇਖੋ, ਤੁਸੀਂ ਇੱਥੇ ਵਿੱਚ ਲਾਣਾ ਕੀ ਹੈ ਸੈਂਟੈਂਸ ਦੇ ਵਿੱਚ। ਰਾਮ ਦੇ ਨਾਲ ਉਹ ਆ ਨਾ ਮੁੰਡਾ, ਮਤਲਬ ਲੂਈ ਆ। ਲੂਈ ਦੇ ਨਾਲ ਕੀ ਲਾਵਾਂਗੇ ਹੈਲਪਿੰਗ ਵਰਬ? Sta। ਉਹ ਕੰਮ ਕਰ ਰਿਹਾ ਹੈ, ਕੰਮ ਕਰ ਰਿਹਾ ਹੈ, ਰਿਹਾ ਸੀ ਨਹੀਂ ਜਾਂ ਰਿਹਾ ਹੋਊਗਾ, ਕੰਮ ਕਰ ਰਿਹਾ ਹੈ, ਪ੍ਰੈਜ਼ੈਂਟ ਵਿੱਚ ਗੱਲ ਕਰ ਰਹੇ ਹਾਂ। ਸੋ ਇਸ ਕਰਕੇ ਜਦੋਂ ਕੋਈ ਵੀ ਚੀਜ਼ ਕਰ ਰਹੇ ਹੋਵੋਗੇ, ਉਸ ਵਕਤ ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ ਹਮੇਸ਼ਾ ਤੁਸੀਂ ਆਹ ਹੈਲਪਿੰਗ ਵਰਬ ਯੂਜ਼ ਕਰਨੀ ਆ। ਹੁਣ ਰਾਮ ਕੀ ਆ? ਮੁੰਡਾ। ਮੁੰਡੇ ਦੇ ਨਾਲ ਹੈਲਪਿੰਗ ਵਰਬ ਕਿਹੜੀ ਲਾਵਾਂਗੇ? Sta। Ram sta ਮਤਲਬ ਰਾਮ ਕਰ ਰਿਹਾ ਹੈ, ਕੀ ਕਰ ਰਿਹਾ ਹੈ? ਕੰਮ। ਹੁਣ ਕੰਮ ਦੀ VERBI ਹੁੰਦੀ lavorare। L ਇੱਥੇ ਮੈਂ ਲਿਖਦਾ ਨਹੀਂ, lavorare, lavorare VERBI ਆ। It ਮੀਨ ਜਦੋਂ ਕੋਈ ਵੀ ਚੀਜ਼ ਕਰ ਰਹੇ ਹੋਵੋਗੇ ਨਾ, ਆਰੇ ਕੱਟ ਕੇ ਪਿੱਛੇ ਕੀ ਲਾ ਦੇਣਾ? Ando। Lavorando ਕੀ ਬਣ ਜਾਣਾ? Lavorando VERBI ਦਾ lavorando। Ram sta lavorando। ਜੇ ਕੁੜੀ ਦੀ ਹੋਵੇ ਇਹ ਗੱਲ, ਜਿਹੜੀ ਕੁੜੀ ਦਾ ਨਾਮ ਹੋਊਗਾ ਇੱਥੇ ਲਿਖ ਦੇਣਾ sta lavorando। ਦੂਜਾ ਸੈਂਟੈਂਸ ਦੇਖੋ, ਮਸ਼ੀਨ ਚੱਲ ਰਹੀ ਹੈ। ਕਹਿਣਾ ਵੀ ਮਸ਼ੀਨ ਚੱਲ ਰਹੀ ਹੈ, ਮਸ਼ੀਨ ਚੱਲ ਰਹੀ ਹੈ। ਹੁਣ ਦੇਖੋ, ਇਹਦੇ ਵਿੱਚ ਸਬਜੈਕਟ, ਸਾਡਾ ਆਬਜੈਕਟ ਕੀ ਆ? ਮਸ਼ੀਨ ਹੈ। ਮਸ਼ੀਨ ਦੀ ਇਟਾਲੀਅਨ ਕੀ ਹੁੰਦੀ ਆ? La macchina। La ਹੈਗਾ ਆਰਟੀਕਲ ਆ, ਜਿੱਦਾਂ ਆਪਾਂ ਆਰਟੀਕਲ ਇਹ ਉਹ ਆ ਇੰਗਲਿਸ਼ ਦੇ ਵਿੱਚ ਆਪਾਂ ਦੀ, ਦ ਆਪਾਂ ਜਿਹਨੂੰ ਕਹਿੰਦੇ ਸੀ, ਉਹ ਆਰਟੀਕਲ ਹੈ ਨਾ। ਹੁਣ ਦਾ ਦੀ ਜਗ੍ਹਾ ਤੇ ਇੰਨੇ ਸਾਰੇ ਆਰਟੀਕਲ ਬਣਦੇ, la, il, le, le, ਸਾਰੇ ਆਰਟੀਕਲ ਹੀ ਆ, li। ਸੋ ਇਹ ਤੇ ਮੈਂ ਸਪੈਸੀਫਿਕ ਵੀਡੀਓ ਬਣਾਈ ਹੈ, ਜੇ ਤੁਸੀਂ ਨਹੀਂ ਦੇਖੀ ਜਾ ਕੇ ਜ਼ਰੂਰ ਦੇਖਿਓ। ਮਸ਼ੀਨ ਨੂੰ ਕਹਿੰਦੇ ਹੈਗੇ ਇਟਾਲੀਅਨ ਚ macchina। ਹੁਣ ਮਸ਼ੀਨ ਕੀ ਕਰ ਰਹੀ ਆ? ਮਸ਼ੀਨ ਕੀ ਕਰ ਰਹੀ ਆ? ਹੁਣ macchina ਕੀ ਹੈ ਇੱਕ? ਇਹ macchina ਮੈਂ ਆ, macchina ਤੂੰ ਆ, macchina ਉਹ ਆ, macchina ਅਸੀਂ ਆ, ਤੁਸੀਂ ਆ ਜਾਂ ਉਹ ਸਾਰੀਆਂ। ਹੁਣ macchina ਦੱਸੋ ਕੀ ਆ? ਮਸ਼ੀਨ ਕੀ ਆ? ਮਸ਼ੀਨ ਕੀ ਹੈ? ਇੱਕ ਮੇਲ ਆ, ਮੇਲ ਦੀ ਸਾਊਂਡ ਦਿੰਦੀ ਹੈ ਨਾ ਮਸ਼ੀਨ, ਠੀਕ ਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਲਾਵਾਂਗੇ? Sta। La macchina sta, ਠੀਕ ਹੈ। Sta helping verb ਆ ਗਿਆ। ਹੁਣ ਕੀ ਕਰ ਰਹੀ ਹੈ? ਉਹ ਚੱਲ ਰਹੀ ਆ, ਕੰਮ ਕਰ ਰਹੀ ਆ, ਮਤਲਬ ਆਪਣਾ ਵਰਕ ਕਰ ਰਹੀ ਆ। ਉਹਦੇ ਵਿੱਚ ਇਟਾਲੀਅਨ ਨੂੰ ਕੀ ਕਹਿੰਦੇ ਵੀ funziona ਕਰ ਰਹੀ ਆ। Funziona ਹੈਗੀ ਆ ਜਦੋਂ ਆਪਾਂ ਕਹਿਣਾ ਹੋਵੇ ਕੰਮ ਕਰ ਰਹੀ ਆ। ਜਦੋਂ VERBI ਦੇ ਪਿੱਛੇ ando ਲੱਗ ਜਾਵੇ, it means ਉਹ ਚੱਲ ਰਹੀ ਆ। Funziona ਕੰਮ ਕਰਨਾ, funzionando ਮਤਲਬ ਉਹ ਚੱਲ ਰਹੀ ਆ, ਠੀਕ ਹੈ ਜੀ। ਮੇਰੇ ਹੈੱਡਫੋਨ ਮੇਰੇ ਦੂਜੇ ਡੈੱਡ ਹੋ ਗਏ। 2 ਮਿੰਟ ਗਾਇਸ, ਮੈਨੂੰ ਚਾਰਜਿੰਗ ਤੇ ਲਾਉਣ ਦਿਓ, ਵੀਡੀਓ ਨਹੀਂ ਬਣਨੀ ਆ। ਓਕੇ, ਹੁਣ ਠੀਕ ਆ। ਪਤਾ ਨਹੀਂ ਆਵਾਜ਼ ਆਉਂਦੀ, ਪਤਾ ਨਹੀਂ ਨਹੀਂ ਆਉਂਦੀ, I don't know. ਤੇ ਚੇਂਜ ਕਰਾਂ ਹੈੱਡਫੋਨਸ।
ਓਕੇ, ਮਾਲਕ ਗੱਲ ਕਰ ਰਿਹਾ ਹੈ। ਜੇ ਕਹਿਣਾ ਹੋਵੇ ਭਈ ਮਾਲਕ ਗੱਲ ਕਰ ਰਿਹਾ ਹੈ, ਮਾਲਕ ਲਈ ਆਪਾਂ ਕੀ ਯੂਜ਼ ਕਰਾਂਗੇ? Il capo। Capo ਮਤਲਬ ਮਾਲਕ ਨੂੰ ਕਹਿੰਦੇ ਆ। ਉਹ ਕੀ ਕਰ ਰਿਹਾ ਹੈ? ਗੱਲ। ਤੁਹਾਨੂੰ ਇੱਕ ਗੱਲ ਦੀ ਇਟਾਲੀਅਨ ਆਉਣੀ ਚਾਹੀਦੀ, ਇੱਕ ਕਰ ਰਹੇ ਦੇ ਲਈ ਆਪਾਂ ਹੈਲਪਿੰਗ ਵਰਬ ਦਾ ਪਤਾ ਹੋਣਾ ਚਾਹੀਦਾ। ਮਾਲਕ ਲਈ ਆਪਾਂ il capo ਲਿਖਤਾ। ਹੁਣ ਮਾਲਕ ਕੀ ਕਰ ਰਿਹਾ? ਮਾਲਕ ਗੱਲ ਕਰ ਰਿਹਾ ਹੈ। ਮਾਲਕ ਤੋਂ ਬਾਅਦ ਆਪਾਂ ਇੱਥੇ ਕੀ ਲਾਣੀ? Helping verb. ਹੁਣ ਮਾਲਕ ਕੀ ਆ? ਬੰਦਾ ਆ। ਬੰਦੇ ਲਈ ਹੈਲਪਿੰਗ ਵਰਬ ਮੇਨ ਲਈ ਆਪਾਂ ਕਿਹੜੀ ਯੂਜ਼ ਕਰਨੀ? Sta। Sta helping verb ਲਾਤੀ। ਹੁਣ ਗੱਲ ਕਰਨ ਦੀ ਇਟਾਲੀਅਨ ਕੀ ਹੁੰਦੀ? Parlare। Parlare। ਜਦੋਂ ਮਾਲਕ ਗੱਲ ਕਰ ਰਹੇ ਹੋਣਗੇ ਤਾਂ parlare ਦੀ verbi ਦਾ ਕੀ ਬਣ ਜਾਣਾ? Ando। Parlando ਬਣ ਜਾਣਾ, ਠੀਕ ਹੈ ਜੀ। Il capo sta parlando। ਚੌਥਾ ਦੇਖੋ, ਪੀਜ਼ਾ ਬਣਾਉਣ ਵਾਲਾ ਪੀਜ਼ਾ ਬਣਾ ਰਿਹਾ ਹੈ। ਪੀਜ਼ਾ ਬਣਾਉਣ ਵਾਲਾ ਪੀਜ਼ਾ ਬਣਾ ਰਿਹਾ ਹੈ। ਹੁਣ ਇਹਦੇ ਵਿੱਚ ਇੱਕ ਤਾਂ ਤੁਹਾਨੂੰ ਪੀਜ਼ੇ ਦੀ ਇਟਾਲੀਅਨ ਪਤਾ ਹੋਣੀ ਚਾਹੀਦੀ, ਇੱਕ ਬਣਾਉਣ ਵਾਲੇ ਨੂੰ ਕੀ ਕਹਿੰਦੇ ਉਹਦੀ ਪਤਾ ਹੋਣੀ ਚਾਹੀਦੀ ਆ, ਬਣਾ ਰਿਹਾ ਹੈ ਉਹਦੀ ਪਤਾ ਹੋਣੀ ਚਾਹੀਦੀ ਆ। ਹੁਣ ਦੇਖੋ ਸਬਜੈਕਟ ਕੀ ਆ? ਪੀਜ਼ਾ ਬਣਾਉਣ ਵਾਲਾ। ਪੀਜ਼ਾ ਬਣਾਉਣ ਵਾਲਾ ਉਹ ਸਬਜੈਕਟ ਹੈ, ਨਾ ਕਿ ਪੀਜ਼ਾ ਹੈ। ਬਣਾਉਣ ਵਾਲਾ ਪਰਸਨ ਪਹਿਲਾਂ ਵਿਅਕਤੀ ਸਬਜੈਕਟ ਹੋਇਆ ਨਾ। ਹੁਣ ਵਿਅਕਤੀ ਦੀ ਪੀਜ਼ਾ ਬਣਾਉਣ ਵਾਲੇ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Il pizzaiolo। Il pizzaiolo। Il ਹੋ ਗਿਆ ਸਾਡਾ ਹੈਲਪਿੰਗ ਵਰਬ, pizzaiolo ਜਿਹੜਾ ਪੀਜ਼ਾ ਬਣਾਉਣ ਵਾਲਾ ਉਹਨੂੰ ਕਹਿੰਦੇ ਆ। ਉਸ ਤੋਂ ਬਾਅਦ ਆਪਾਂ ਲਾਵਾਂਗੇ ਹੈਲਪਿੰਗ ਵਰਬ। ਹੁਣ ਇਹਦੇ ਹੈਲਪਿੰਗ ਵਰਬ ਕਿਹੜੀ ਲਾਵਾਂਗੇ? Pizzaiolo ਮੁੰਡਾ ਹੋਵੇ ਕੁੜੀ ਹੋਵੇ ਦੋਨਾਂ ਦੇ ਲਈ sta ਲਾਣਾ, ਠੀਕ ਹੈ। Lui ਲਈ ਹਮੇਸ਼ਾ sta ਲਾਉਂਦੇ। ਹੈਲਪਿੰਗ ਵਰਬ ਆਪਾਂ ਇੱਥੇ ਲਾਤੀ sta। ਹੁਣ ਦੇਖੋ ਕੀ ਕਰ ਰਿਹਾ? ਬਣਾ ਰਿਹਾ। ਬਣਾਉਣ ਦੀ ਇਟਾਲੀਅਨ ਹੁੰਦੀ ਆ fare, ਠੀਕ ਹੈ, ਜਾਂ cucinare ਵੀ ਕਹਿ ਦਿੰਦੇ ਆ, ਕਈ ਅਲੱਗ-ਅਲੱਗ ਹੁੰਦੇ ਆ। Facendo ਹੁੰਦਾ ਵੀ ਉਹ ਬਣਾ ਰਿਹਾ ਹੈ, ਠੀਕ ਹੈ। ਕੀ ਬਣਾ ਰਿਹਾ? ਪੀਜ਼ਾ। ਇਟਾਲੀਅਨ ਚ ਪੀਜ਼ੇ ਨੂੰ ਕਹਿੰਦੇ ਆ pizza, la pizza। Il pizzaiolo sta facendo la pizza। ਪੰਜਵਾਂ ਦੇਖੋ, ਮੇਰਾ ਦੋਸਤ ਖੇਤਾਂ ਵਿੱਚ ਟਰੈਕਟਰ ਚਲਾ ਰਿਹਾ ਹੈ। ਮੇਰਾ ਦੋਸਤ ਕੀ ਕਰ ਰਿਹਾ? ਖੇਤਾਂ ਦੇ ਵਿੱਚ ਟਰੈਕਟਰ ਚਲਾ ਰਿਹਾ ਹੈ। ਹੁਣ ਦੇਖੋ ਮੇਰੇ ਦੋਸਤ ਦੀ ਇਟਾਲੀਅਨ ਕੀ ਹੁੰਦੀ ਹੈ? Il mio amico। Il mio ਮੇਰਾ, amico ਦੋਸਤ, ਮੇਰਾ ਦੋਸਤ, il mio amico। ਉਸ ਤੋਂ ਬਾਅਦ ਆਪਾਂ ਲਾਣੀ ਹੈਗੀ ਹੈਲਪਿੰਗ ਵਰਬ। ਹੁਣ ਮੇਰਾ ਦੋਸਤ ਜਾਂ ਕੁੜੀ ਵੀ ਹੋ ਸਕਦੀ, ਮੁੰਡਾ ਵੀ ਹੋ ਸਕਦਾ। ਹੁਣ ਜੇ ਇੱਥੇ ਕੁੜੀ ਹੁੰਦੀ ਤਾਂ ਇੱਥੇ ਨਾ ਅਸੀਂ ਚਲਾ ਰਹੀ ਹੈ, ਇੱਥੇ ਹੈਗਾ ਚਲਾ ਰਿਹਾ, it means ਮੁੰਡੇ ਦੀ ਗੱਲ ਹੋ ਰਹੀ ਹੈ, ਤੇ ਇਹਦੇ ਲਈ ਆਪਾਂ ਯੂਜ਼ ਕਰਾਂਗੇ sta, ਠੀਕ ਹੈ ਜੀ। Il mio amico sta ਮਤਲਬ ਚਲਾ ਰਿਹਾ ਹੈ, ਰਿਹਾ ਹੈ ਦੀ ਇਟਾਲੀਅਨ ਹੈਲਪਿੰਗ ਵਰਬ ਹੋਗੀ sta। ਕੀ ਚਲਾਉਣ ਦੀ ਇਟਾਲੀਅਨ ਹੁੰਦੀ ਹੈ guidare। ਗੱਡੀ ਚਲਾਉਣਾ guidare ਕਰਨਾ, ਚਾਹੇ ਟਰੈਕਟਰ ਚਲਾਉਣਾ, ਕੰਬਾਈਨ ਚਲਾਉਣੀ, ਕੁਛ ਵੀ ਚਲਾਉਣੀ, ਚਲਾਉਣ ਨੂੰ ਕਹਿੰਦੇ ਹੈਗੇ guidare। Guidare ਚਲਾਉਣਾ, ਇੱਥੇ ਕੀ ਆ? ਉਹ ਚਲਾ ਰਿਹਾ ਹੈ, ਤੇ guidare ਦਾ ਕੀ ਬਣ ਜਾਣਾ? Guidando। ਜਿੱਦਾਂ ਸਾਰਿਆਂ ਦੇ ਪਿੱਛੇ ando ando ਲਾਇਆ are ਵਾਲੀ verbi ਪਿੱਛੇ, ਸੇਮ ਇਸੇ ਤਰ੍ਹਾਂ ਇਹਦੇ ਪਿੱਛੇ ando ਲੱਗ ਜਾਣਾ। Il mio amico sta ਕੀ ਚਲਾ ਰਿਹਾ ਹੈ? Il trattore। Trattore ਹੁੰਦਾ ਟਰੈਕਟਰ, ਟਰੈਕਟਰ ਨੂੰ ਕਹਿੰਦੇ ਹੈਗੇ il trattore। ਕਿੱਥੇ ਚਲਾ ਰਿਹਾ ਹੈ? ਖੇਤਾਂ ਵਿੱਚ। ਵਿੱਚ nei, ਖੇਤਾਂ ਨੂੰ ਕਹਿੰਦੇ ਹੈਗੇ campi। Campi ਦੇ ਵਿੱਚ ਟਰੈਕਟਰ ਚਲਾ ਰਿਹਾ ਮੇਰਾ ਦੋਸਤ। Il mio amico sta guidando il trattore nei campi। ਜੇ ਹਾਲੇ ਤੱਕ ਵੀ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ, ਪਲੀਜ਼ ਕਰ ਦਿਓ। ਇਸ ਤੋਂ ਸੌਖੀ ਇਟਾਲੀਅਨ ਤੁਹਾਨੂੰ ਕਿਸੇ ਨੇ ਨਹੀਂ ਸਿਖਾਉਣੀ YouTube 'ਚ, ਉਹ ਵੀ ਫ੍ਰੀ ਦੇ ਵਿੱਚ ਮੈਂ ਤੁਹਾਨੂੰ ਸਿਖਾ ਰਹੀ ਹਾਂ, ਬਟ ਤੁਸੀਂ ਸਪੋਰਟ ਜ਼ਰੂਰ ਕਰਨੀ ਹੈ। ਜੇ ਤੁਸੀਂ ਚੈਨਲ ਨੂੰ ਜੁਆਇਨ ਨਹੀਂ ਕਰ ਸਕਦੇ, ਮੈਂਬਰਸ਼ਿਪ ਨਹੀਂ ਲੈ ਸਕਦੇ, ਐਟਲੀਸਟ ਤੁਸੀਂ 10 ਪਰਸਨ ਨਾਲ WhatsApp 'ਤੇ ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ ਜਾਂ ਕਿਸੇ ਵੀ ਸੋਸ਼ਲ ਮੀਡੀਆ 'ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਦੇਖੋ, ਸਾਹਿਲ ਕਮਰੇ ਵਿੱਚ ਸਫਾਈ ਕਰ ਰਿਹਾ। ਸਾਹਿਲ ਕੀ ਹੈ? ਕਮਰੇ ਦੇ ਵਿੱਚ ਕੀ ਕਰ ਰਿਹਾ? ਸਫਾਈ ਕਰ ਰਹੀ ਹੈ, ਕੁੜੀ ਆ, ਕਰ ਰਹੀ ਹੈ, ਉਹ ਰਹੀ ਨਹੀਂ ਰਿਹਾ, ਕਰ ਰਿਹਾ ਹੈ, ਕਰ ਰਿਹਾ ਹੈ। ਹੁਣ ਸਾਹਿਲ ਕੀ ਹੈ? ਸਾਹਿਲ ਦਾ ਨਾਮ ਸਾਹਿਲ ਲਿਖ ਦਾਂਗੇ, ਠੀਕ ਹੈ। ਉਹ ਸਾਹਿਲ ਕੀ ਹੈ? ਮੁੰਡਾ ਆ। ਮੁੰਡੇ ਕੁੜੀ ਲਈ ਦੋਨਾਂ, ਚਾਹੇ ਤੇ ਕੁੜੀ ਦੀ ਵੀ ਗੱਲ ਹੋਈ ਹੁੰਦੀ ਤਾਂ ਵੀ ਆਪਾਂ sta use ਕਰਨਾ ਸੀ, ਮੁੰਡਾ ਹੁੰਦਾ ਤਾਂ ਵੀ sta use ਕਰਨਾ ਸੀ। Sta ਇੱਥੇ ਹੈਲਪਿੰਗ ਵਰਬ ਲਿਖਤੀ, ਮਤਲਬ ਸਾਹਿਲ ਕਰ ਰਿਹਾ ਹੈ। ਇੱਥੇ ਤੱਕ ਇਟਾਲੀਅਨ ਦਾ ਮਤਲਬ ਹੈ ਸਾਹਿਲ ਕਰ ਰਿਹਾ। ਸਾਹਿਲ ਕੀ ਕਰ ਰਿਹਾ ਹੈ? ਸਫਾਈ। ਕਾਹਦੀ ਕਰ ਰਿਹਾ ਹੈ? ਕਮਰੇ ਦੀ। ਹੁਣ ਦੇਖੋ, pulire ਹੁੰਦਾ ਹੈ ਸਫਾਈ ਕਰਨਾ। ਪਹਿਲਾਂ ਆਪਾਂ ਲਾਵਾਂਗੇ ਸਬਜੈਕਟ, ਫਿਰ ਆਪਾਂ ਲਾਵਾਂਗੇ ਵਰਬ, ਫਿਰ ਲਾਵਾਂਗੇ ਹੈਲਪਿੰਗ ਵਰਬ, ਫਿਰ ਆਪਾਂ ਲਾਵਾਂਗੇ ਵਰਬ। ਸੇਮ ਦੇ ਜਿਹੜਾ ਮਰਜ਼ੀ ਸੈਂਟੈਂਸ ਦੇਖ ਲਓ। ਪਹਿਲਾਂ ਆਪਾਂ ਲਾਇਆ ਸਬਜੈਕਟ, ਫਿਰ ਆਪਾਂ ਲਾਈ helping verb, verb, subject, helping verb, verb, subject, helping verb, verb, subject, helping verb, verb ਤੇ ਬਾਕੀ ਸਾਰਾ ਆਬਜੈਕਟ। ਸਬਜੈਕਟ, ਹੈਲਪਿੰਗ ਵਰਬ, verb ਤੇ ਬਾਕੀ ਜਿਹੜਾ ਰਹਿ ਗਿਆ ਸਾਰਾ ਆਬਜੈਕਟ ਲਾਤਾ। ਹੁਣ ਇੱਥੇ ਵੀ ਸੇਮ ਸਬਜੈਕਟ, ਹੈਲਪਿੰਗ ਵਰਬ, ਉਸ ਤੋਂ ਬਾਅਦ ਆਪਾਂ ਵਰਬ ਲੈਣੀ, ਫਿਰ ਜਿਹੜਾ ਬਾਕੀ ਸਾਰਾ ਸੈਂਟੈਂਸ ਰਹਿ ਗਿਆ ਪਿੱਛੇ ਲਾ ਦੇਣਾ। ਸਾਹਿਲ sta, ਸਫਾਈ ਦੀ ਇਟਾਲੀਅਨ ਹੁੰਦੀ pulire, it means ਉਹ ਕਰ ਰਿਹਾ ਹੈ, ਤਾਂ ਕੀ ਬਣ ਜਾਣਾ pulire ਦਾ? Pulendo, ਠੀਕ ਹੈ, ਮਾਫ ਕਰਿਓ, pulendo। ਕੀ ਕਰ ਰਿਹਾ? ਕਮਰੇ ਦੀ ਸਫਾਈ ਕਰ ਰਿਹਾ। ਕਮਰੇ ਦੀ ਇਟਾਲੀਅਨ ਹੁੰਦੀ ਹੈ stanza, la stanza। Sahil sta pulendo la stanza, ਉਹ ਕਮਰੇ ਦੀ ਸਫਾਈ ਕਰ ਰਿਹਾ ਹੈ। ਸਤਵਾਂ, ਪਾਣੀ ਲੀਕ ਹੋ ਰਿਹਾ ਹੈ। ਪਾਣੀ ਕੀ ਹੋ ਰਿਹਾ? ਲੀਕ ਹੋ ਰਿਹਾ ਹੈ। ਹੁਣ ਪਾਣੀ ਨੂੰ ਕਹਿੰਦੇ ਹੈਗੇ ਆ l'acqua, l'acqua, ਠੀਕ ਹੈ। ਹੁਣ sta, ਪਾਣੀ ਕੀ ਆ? ਇਹ ਕੁੜੀ ਆ ਕਿ ਮੁੰਡਾ ਹੈ? ਪਾਣੀ, ਪਾਣੀ ਅਕਸਰ ਮੇਲ ਦੀ ਸਾਊਂਡ ਦਿੰਦਾ ਨਾ ਪਾਣੀ, ਤਾਂ sta, ਕੁੜੀ ਹੋਵੇ ਮੁੰਡਾ ਹੋਵੇ sta ਹੀ ਯੂਜ਼ ਕਰਨਾ, ਓਕੇ। L'acqua sta, leak ਦੀ ਇਟਾਲੀਅਨ ਹੁੰਦੀ ਆ perdendo, leak ਹੋ ਰਿਹਾ perdendo, ਠੀਕ ਹੈ ਜੀ। L'acqua sta perdendo ਮਤਲਬ ਪਾਣੀ ਲੀਕ ਹੋ ਰਿਹਾ ਹੈ। ਅੱਠਵਾਂ, ਮਿਸਤਰੀ ਨਵੀਂ ਕੰਧ ਬਣਾ ਰਿਹਾ। ਜੇ ਕਹਿਣਾ ਹੋਵੇ ਮਿਸਤਰੀ ਨਵੀਂ ਕੰਧ ਬਣਾ ਰਿਹਾ ਹੈ, ਇਟਾਲੀਅਨ ਦੇ ਵਿੱਚ ਕੀ ਕਹਿਣਾ?
ਮਿਸਤਰੀ ਨੂੰ ਕਹਿੰਦੇ ਹੈਗੇ ਇਟਾਲੀਅਨ ਦੇ ਵਿੱਚ il muratore। Il muratore ਹੁੰਦਾ ਮਿਸਤਰੀ, ਠੀਕ ਹੈ ਜੀ। ਮਿਸਤਰੀ ਕੀ ਆ? ਬੰਦਾ ਆ। ਉਹਦੇ ਲਈ ਆਪਾਂ ਕੀ ਯੂਜ਼ ਕਰਾਂਗੇ? Sta। Il muratore sta। ਹੁਣ ਬਣਾਉਣ ਦੀ ਇਟਾਲੀਅਨ ਹੁੰਦੀ ਆ costruire, costruire। ਹੁਣ ਜਦੋਂ ਆਪਾਂ ਕੋਈ ਵੀ ਚੀਜ਼ ਕਰ ਰਹੇ ਹੋਵਾਂਗੇ ਤਾਂ ਉਹਦੀ VERBI ਦਾ ਕੀ ਬਣ ਜਾਣਾ? Endo ਲੱਗ ਜਾਣਾ। Ire ਤੇ ere ਵਾਲੀ ਪਿੱਛੇ endo ਲੱਗਣਾ, are ਵਾਲੀ ਪਿੱਛੇ ando ਲੱਗਣਾ, ਠੀਕ ਆ। ਇਹ ire ਤੇ ere ਵਾਲੀ VERBI ਆ, ਇਸ ਕਰਕੇ ਆਪਾਂ ਇੱਥੇ ਲਾਵਾਂਗੇ endo। ਤੇ ਕੀ ਬਣ ਜਾਊਗਾ? Costruendo, costruendo। ਕੀ ਬਣਾ ਰਿਹਾ ਹੈ? ਨਵੀਂ ਕੰਧ। Un nuovo muro। Un nuovo ਹੁੰਦਾ ਨਵੀਂ, muro ਹੁੰਦਾ ਕੰਧ ਬਣਾ ਰਿਹਾ। Il muratore sta costruendo un nuovo muro। ਆਪਾਂ ਇੱਕ ਵਾਰ ਫੇਰ ਸਾਰੇ ਸੈਂਟੈਂਸ ਰਿਪੀਟ ਕਰਦੇ ਹਾਂ, ਠੀਕ ਹੈ ਜੀ। ਰਾਮ ਕੰਮ ਕਰ ਰਿਹਾ ਹੈ, Ram sta lavorando। Machine ਚੱਲ ਰਹੀ ਹੈ, La macchina sta funzionando। ਮਾਲਕ ਗੱਲ ਕਰ ਰਿਹਾ ਹੈ, Il capo sta parlando। Pizza ਬਣਾਉਣ ਵਾਲਾ ਪੀਜ਼ਾ ਬਣਾ ਰਿਹਾ ਹੈ, Il pizzaiolo sta facendo la pizza। ਮੇਰਾ ਦੋਸਤ ਖੇਤਾਂ ਵਿੱਚ ਟਰੈਕਟਰ ਚਲਾ ਰਿਹਾ ਹੈ, Il mio amico sta guidando il trattore nei campi। Sahil ਕਮਰੇ ਵਿੱਚ ਸਫਾਈ ਕਰ ਰਿਹਾ ਹੈ, Sahil sta pulendo la stanza। ਪਾਣੀ ਲੀਕ ਹੋ ਰਿਹਾ ਹੈ, L'acqua sta perdendo। ਮਿਸਤਰੀ ਨਵੀਂ ਕੰਧ ਬਣਾ ਰਿਹਾ ਹੈ, Il muratore sta costruendo un nuovo muro। Io sto, tu stai, lui lei sta, noi stiamo, voi state, loro stanno। Guys, ਇਹ ਸੀਗੀ ਅੱਜ ਦੀ ਵੀਡੀਓ। ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ, ਟੋਟਲੀ ਫ੍ਰੀ ਆ ਉਹ ਤਾਂ ਕਰ ਦਿਆ ਕਰੋ ਤੁਸੀਂ, ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਤੁਹਾਡੇ ਕੋਈ ਪੈਸੇ ਨਹੀਂ ਲੱਗਦੇ ਹੈਗੇ। ਸੋ ਚੈਨਲ ਨੂੰ ਸਪੋਰਟ ਕਰੋ, ਜੁਆਇਨ ਕਰ ਲਓ, ਮੈਂਬਰਸ਼ਿਪ ਲੈ ਲਓ ਗਾਇਜ਼, ਰਿਕੁਐਸਟ ਆ। ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ। ਤੇ ਹਿੰਦੀ ਤੋਂ ਇਟਾਲੀਅਨ ਚੈਨਲ ਨੂੰ ਵੀ ਜਾ ਕੇ ਫਟਾਫਟ ਸਾਰੇ ਜਣੇ 1000 ਸਬਸਕ੍ਰਾਈਬਰ ਉਹਦੇ ਪੂਰੇ ਕਰ ਦਿਓ, ਫਟਾਫਟ ਜਾ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ 'ਚ।